ਰਾਜੇ ਸਲਮਾਨ ਨੂੰ ਮੰਨਣਾ ਪਿਆ, ਕਿਉਂਕਿ ਮਜਬੂਰ ਹੋਇਆ। ਆਪਣੇ ਪੁੱਤ ਦੀ ਗੱਲ ਮੰਨਣੀ ਪੈਂਦੀ ਹੈ, ਆਪਣੇ ਪਿਓ ਦੀ ਗੱਲ ਮੰਨਣੀ ਪੈਂਦੀ ਹੈ, ਪਰ ਉਹਨੂੰ ਆਪਣੇ ਘਰ ਵਾਲੀ ਦੀ ਗੱਲ ਮੰਨਣੀ ਪੈ ਗਈ। ਆਪਣਾ ਪੁੱਤ ਗਵਾ ਲਿਆ, ਆਪਣੇ ਪੁੱਤ ਨੂੰ ਖਤਮ ਕਰ ਲਿਆ। ਰਾਜ ਖਤਮ ਹੁੰਦਾ ਹੈ, ਜੇਕਰ ਇਹ ਤੋਂ ਗਾਹਾਂ ਵੱਧ ਜਾਂਦੀ ਗੱਲ, ਪੂਰਨ ਨਾ ਜਿਉਂਦਾ ਹੁੰਦਾ ਤਾਂ ਰਾਜੇ ਸਲਮਾਨ ਦੇ ਘਰੇ ਦੁਬਾਰੇ ਵਾਪਸ ਪੂਰਨ ਨੇ ਨਹੀਂ ਸੀ ਆਉਣਾ। ਤਾਂ ਉਸ ਵੇਲੇ ਪੂਰਨ ਭਗਤ ਭੋਰੇ ਦੇ ਵਿੱਚ ਹੈ ਤੇ ਉਹਦੇ ਅੰਗ ਪੈਰ ਈਸਰਾਂ ਦੇ ਮਹਿਲਾਂ 'ਚ ਸਿੱਟੇ ਗਏ ਆ। ਈਸਰਾਂ ਨੂੰ ਪਤਾ ਕਦੋਂ ਲੱਗਿਆ? ਜਦੋਂ ਸਾਰੀ ਰਾਤ ਉਹਦੇ ਅੰਗ ਪਏ ਰਹੇ। ਤੜਕੇ ਉੱਠੀ ਹੈ ਬਾਂਦੀ, ਬਾਂਦੀ ਨੇ ਜਦੋਂ ਆ ਕੇ ਗੇਟ ਖੋਲ੍ਹਿਆ, ਕੰਧ ਦੇ ਉੱਪਰ ਦੀ ਸਿੱਟੇ ਪਏ ਅੰਗ, ਤੇ ਜਦੋਂ ਗੇਟ ਖੋਲ੍ਹਿਆ, ਬਾਂਦੀ ਨੇ ਉੱਚੀ ਉੱਚੀ ਕੂਕਾਂ ਮਾਰੀਆਂ, ਧਾਹਾਂ ਮਾਰਦੀ ਜਾਂਦੀ ਹੈ। ਰਾਣੀ ਈਸਰਾਂ ਕੋਲੇ ਵਗ ਗਈ। ਰਾਣੀ ਈਸਰਾਂ ਨੂੰ ਜਾ ਕੇ ਕਹਿਣ ਲੱਗੀ, ਕਹਿੰਦੀ, ਰਾਣੀ ਤੂੰ ਪੱਟੀ ਗਈ। ਪ੍ਰਭ ਜੋਤ ਉਹਨਾਂ ਵੱਲੋਂ ਮਾਨ ਸਨਮਾਨ, ਧੰਨਵਾਦ ਕਰਦੇ ਆ। ਸਤਿਗੁਰੂ ਕਿਰਪਾ ਕਰੇ, ਦਿਨ ਦੁਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ। ਰਾਣੀ ਤੂੰ ਪੱਟੀ ਗਈ, ਤੇਰਾ ਪੂਰਨ ਮਰਵਾਤਾ ਉਸ ਪਾਪਣ ਨੇ। ਤੈਨੂੰ ਮੈਂ ਉਦੋਂ ਹੀ ਕਹਿੰਦੀ ਸੀ ਵੀ ਇਹ ਚੰਦ ਚਾੜੂਗੀ। ਰਾਣੀ ਰੋਂਦੀ ਹੈ, ਇਸ ਤਰ੍ਹਾਂ ਆ ਕੇ ਪੂਰਨ ਦੇ ਅੰਗਾਂ ਤੇ ਖੜ ਗਈ। ਅੰਗਾਂ ਤੇ ਖੜੀ ਹੈ, ਚਿਰਾਗ ਵਰਗੀ ਨਿਗਾਹ, ਮਾਰ ਮਾਰ ਕੇ ਟੱਕਰਾਂ ਕੰਧਾਂ ਦੇ ਨਾਲ। ਪੂਰਨ ਦੇ ਵਿਜੋਗ ਵਿੱਚ ਜਿਵੇਂ ਅੱਖਾਂ ਤੋਂ ਅੰਨ੍ਹੀ ਹੁੰਦੀ ਹੈ, ਉਹਦੇ ਕੀਰਨੇ ਪਾ ਪਾ ਕੇ ਰੋਂਦੀ ਹੈ। ਉਸ ਵੇਲੇ ਦੀ ਕਾਵਿ ਜਥੇ ਕੋਲੋਂ ਇਉਂ ਸਰਵਣ ਕਰੋ।
ਰਾਣੀ ਇੱਛਰਾਂ ਡਿੱਗੀ ਗਸ ਖਾ ਕੇ, ਨਾ ਜਾਵੇ ਮੌਤ ਪੁੱਤ ਦੀ ਸਹੀ, ਰੋਵੇ ਵੈਣ, ਰੋਵੇ ਵੈਣ ਭਗਤ ਵਾਲੇ ਪਾ ਕੇ, ਮੱਛੀ ਵਾਂਗੂ ਤੜਫ ਰਹੀ, ਰੋਵੇ ਵੈਣ।
ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਜਿਉ ਨਾ ਸਕਾਂ ਤੇਰੇ ਬਾਝ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਅਣਪੁੱਤੀ ਅੱਜ ਮੈਂ ਰਾਣੀ ਟੱਕਰਾਂ।
ਉਹ ਜਦੋਂ ਵੱਢ ਕੇ ਸਿੱਟਿਆ ਵਿੱਚ ਖੂਹੇ, ਜਦੋਂ ਵੱਢ ਕੇ ਸਿੱਟਿਆ ਵਿੱਚ ਖੂਹੇ, ਕਿਵੇਂ ਦੁੱਖ ਝੱਲਾਂ ਲਾਡਲਿਆ, ਕੇਰਾਂ ਮਿਲ ਜਾ, ਕੇਰਾਂ ਮਿਲ ਜਾ ਪੁੱਤਰ ਦੀ ਰੂਹੇ, ਦਿਖਾ ਜਾ ਮੁਖ ਮੈਨੂੰ ਲਾਡਲਿਆ, ਕੇਰਾਂ ਮਿਲ ਜਾ।
ਖਾਣੇ ਆਉਂਦੇ ਮੈਨੂੰ ਮਹਿਲ ਮਨਾਰੇ ਜੀ, ਆਉਂਦੇ ਆਉਂਦੇ ਮੈਨੂੰ ਮਹਿਲ ਮਨਾਰੇ, ਅੱਗ ਲਾ ਕੇ ਫੂਕਾ ਰਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਹਨ ਪੁੱਤੀ ਆਜ ਮੈਂ ਰਾਣੀ ਟੱਕਰਾਂ।
ਕੋਈ ਸੁੱਖ ਨਾ ਜਗਤ ਨਾਲ ਭੋਗਿਆ, ਕੋਈ ਸੁੱਖ ਨਾ, ਕੋਈ ਸੁੱਖ ਨਾ ਜਗਤ ਨਾਲ ਭੋਗਿਆ, ਰੱਜ ਕੇ ਨਾ ਲਿਆ ਖੇਣ ਤੋਂ ਪੁੱਤ ਪੂਰਨਾ, ਪੂਰਨਾ ਮੁਸਾਫਰ ਹੋਇਆ, ਮੌਤ ਵਾਲੀ ਬਹਿ ਕੇ ਰੈਣ ਤੋਂ ਪੁੱਤ ਪੂਰਨਾ।
ਆ ਕੇ ਰੋਕ ਲਏ ਦੁੱਖਾਂ ਨੇ ਸੁੱਖ ਸਾਰੇ ਜੀ, ਆ ਕੇ ਰੋਕ ਲਏ, ਰੋਕ ਲਏ ਦੁੱਖਾਂ ਨੇ ਸੁੱਖ ਸਾਰੇ, ਰੱਬਾ ਕੀ ਬਣਾਵਾਂ ਲਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਹਨ ਪੋਤੀ ਆਜ ਮੈਂ ਰਾਣੀ ਟੱਕਰਾਂ।
ਜਿੰਨਾ ਮਾਵਾਂ ਦੇ ਪੁੱਤਰ ਮੁੱਕ ਜਾਂਦੇ, ਜਿੰਨਾ ਮਾਵਾਂ ਦੇ, ਜਿੰਨਾ ਮਾਵਾਂ ਦੇ ਪੁੱਤਰ ਮੁੱਕ ਜਾਂਦੇ, ਕਿਹਨੂੰ ਦੱਸ ਦੇਣ ਲੋਰੀਆਂ, ਨਾਲ ਦੁੱਖਾਂ ਦੇ, ਨਾਲ ਦੁੱਖਾਂ ਦੇ ਸਰੀਰ ਸੁੱਕ ਜਾਂਦੇ, ਸੀਨੇ ਵਿੱਚ ਹੋਣ ਮੋਰੀਆਂ, ਨਾਲ ਦੁੱਖਾਂ ਦੇ।
ਲੋਕਾਂ ਲੱਗੀ ਹੈ ਨਾ ਤੱਤੜੀ ਕਿਨਾਰੇ ਜੀ, ਲੋਕਾਂ ਲੱਗੀ ਹੈ, ਲੱਗੀ ਹੈ ਨਾ ਤੱਤੜੀ ਕਿਨਾਰੇ, ਕਿੱਧਰ ਨੂੰ ਜਾਵਾਂ ਬਾਝ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਹਨ ਪੋਤੀ ਅੱਜ ਮੈਂ ਰਾਣੀ ਟੱਕਰਾਂ।
ਬੂੜਾ ਬਾਨਸਾ ਸਾਡੀ ਦਾ ਬੂਟਾ ਪੱਟ ਕੇ, ਤੈਨੂੰ ਕਿੱਥੇ ਆਇਆ ਪਾਪਣੇ ਹੱਥ ਪੈਰ, ਹੱਥ ਪੈਰ ਭਗਤ ਵਾਲੇ ਕੱਟ ਕੇ, ਖੂਹੇ 'ਚ ਸਟਾਇਆ ਪਾਪਣੇ ਹੱਥ ਪੈਰ।
ਆਖਿਆ ਭੂਪ ਨੇ ਨਾ ਹਟ ਬਦਕਾਰੇ ਨੀ, ਆਖਿਆ ਭੂਪ ਨੇ, ਭੂਪ ਨੇ ਨਾ ਹਟ ਬਦਕਾਰੇ, ਕਿਹਦੇ ਸੀਸ ਰੱਖੂ ਤਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਹਨ ਪੋਤੀ ਅੱਜ ਮੈਂ ਰਾਣੀ ਟੱਕਰਾਂ।
ਮੈਨੂੰ ਰੋਂਦੀ ਨੂੰ ਕਿਸੇ ਨੇ ਨਹੀਂ ਬਰਾਉਣਾ, ਮੈਨੂੰ ਰੋਂਦੀ ਨੂੰ, ਮੈਨੂੰ ਰੋਂਦੀ ਨੂੰ ਕਿਸੇ ਨੇ ਨਹੀਂ ਬਰਾਉਣਾ, ਹੋ ਜੂ ਮੇਰੀ ਹਾਲਤ ਮੰਦੀ ਪੁੱਤ ਪੂਰਨ, ਪੂਰਨ ਭਗਤ ਨਹੀਂ ਤੇ ਆਉਣਾ, ਰੋ ਕੇ ਹੋ ਜੂ ਅੱਖਾਂ ਤੋਂ ਆਂਧੀ ਪੁੱਤ ਪੂਰਨ।
ਰੋਂਦੀ ਰਹੂੰਗੀ ਰਾਮ ਤੇਰੇ ਦੁਆਰੇ ਜੀ, ਰੋਂਦੀ ਰਹੂੰਗੀ, ਰਹੂੰਗੀ ਰਾਮ ਤੇਰੇ ਦੁਆਰੇ, ਹੋਂਕਾਂ ਦੇ ਵਜਾ ਕੇ ਸਾਜ਼ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈ ਹਨ ਪੋਤੀ ਅੱਜ ਮੈਂ ਰਾਣੀ ਟੱਕਰਾਂ।
ਭੱਜ ਕੇ ਅੰਦਰ ਇੱਕ ਆਈ, ਮੁਖ ਨਾਲ ਲਾਵੇ ਪਾਣੀ ਨੂੰ, ਬਾਹ ਫੜ ਕੇ, ਫੜ ਕੇ ਮਸਾਂ ਬਰ ਆਈ, ਬੈਠੀ ਸਮਝਾਵੇ ਰਾਣੀ ਨੂੰ ਬਾਹ ਫੜ ਕੇ।
ਦੁੱਖ ਹੋਣਗੇ ਦੂਰ ਤੇਰੇ ਸਾਰੇ ਜੇ, ਦੁੱਖ ਹੋਣਗੇ, ਹੋਣਗੇ ਦੂਰ ਤੇਰੇ ਸਾਰੇ, ਦੇ ਬੁਲਾ ਲਈ ਮਹਾਰਾਜ ਮੈਂ ਰਾਣੀ ਟੱਕਰਾਂ, ਟੱਕਰਾਂ ਮਹਿਲ ਨਾਲ ਮਾਰੇ, ਹੋ ਗਈਆਂ ਨਾ ਪੁੱਤ ਆਜ ਮੈਂ ਰਾਣੀ ਟੱਕਰਾਂ।
ਉਦੋਂ ਦਾ ਗੀਤ ਖੁਸ਼ੀਆਂ ਦੇ ਗਾਵੇ, ਹੋ ਗਈਆਂ ਮੁਰਾਦਾਂ ਪੂਰੀਆਂ ਪੂਦਨ ਵਾਲਾ। ਪੂਦਨ ਵਾਲਾ ਸੈਰੀ ਚੰਦ ਨੂੰ ਬਣਾਵੇ, ਛੱਡੇ ਨਾ ਜਮਾ ਕਸੂਰੀਆਂ ਪੂਦਨ ਵਾਲਾ।
ਦਿਲਾ ਰਾਮ ਨੂੰ ਨਾ ਫਕਰ ਬਸਾਰੇ, ਜੇ ਦਿਲਾ ਰਾਮ ਨੂੰ, ਰਾਮ ਨੂੰ ਨਾ ਫਕਰ ਬਸਾਰੇ, ਕੰਧਾਂ ਲਾਵੇ ਮੇਰੇ ਕਾਜ ਵੇ ਰਾਣੀ ਟੱਕਰਾਂ।
ਟੱਕਰਾਂ ਮਹਿਲ ਨਾਲ ਮਾਰੇ, ਹੋ ਗਈਆਂ ਨਾ ਉੱਤੇ ਅੱਜ ਮੈਂ ਰਾਣੀ ਟੱਕਰਾਂ।
ਹੋ।